ਇਹਨਾਂ ਨੂੰ ਬੇਅਤਿਆ ਵਹਿਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਨੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਅਸਾਂ ਕਿ ਪ੍ਰਤਾਪ ਬਾਜਵਾ ਵਹਿਲਾ ਬੰਦਾ Chief Minister ਦੇ ਸੁਭਰੇ ਲੈਣੇ ਉਹ ਮਿਲਣੀ ਨਹੀਂ ਕਿਤੇ ਸਮਝਦੇ ਕਿ ਬਖਵਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਉੱਥੇ ਪਹੁੰਚ ਜਾਂਦੇ ਇਹਨਾਂ ਦੇ ਰਜਾਂ ਚ ਨਹੀਂ ਹੁੰਦਾ ਇਹ ਤੇ ਉਹ ਹੋਰ ਕੋ ਬੰਦਾ ਕੋ ਨਵਾਂ ਬੰਦਾ ਗੱਲ ਕਰੇ ਕਾਂਗਰਸ ਨੇ 50 ਸਾਲਾਂ ਜਿਹੜਾ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫਿਰ ਆ ਗਿਆ ਹੱਤਾ ਤੇ ਹੋ ਜਾਂਦਾ ਜੀ ਆ ਫੈਲੀਅਰ ਦੀ ਜੀ ਆ ਫੈਲੀਅਰ ਕੋਈ ਫੈਲੀਅਰ ਨਹੀਂ ਬੰਦਾ ਮੋਕੇ ਤੇ ਫਰਿਆ ਗਿਆ ਇਹਦਾ ਬਿਲਕੁਲ ਨਹੀਂ ਹੋਣਾ ਚਾਹੀਦਾ ਸੀਗਾ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸਾਨੂੰ ਸਬਦਾਨ ਦਿੱਤਾ ਉਹਨਾਂ ਦੀ ਮੂਰਤੀ ਦੇ ਨਾਲ ਕੋਈ ਐਦਾਂ ਕਰਦਾ ਤੇ ਬੜੀ ਦੁੱਖਦਾਈ ਘਟਨਾ। ਦੂਜੀ ਗੱਲ ਇਹ ਹੈ ਕਿ ਬੰਦਾ ਜਿਹੜਾ ਸੀਗਾ ਉਹ ਮੋਕਕੇ ਦੇ ਉੱਤੇ ਹੀ ਉਸਨੇ ਫੜ ਲਿਆ ਜਿਹਦਾ ਪ੍ਰਕਾਸ਼ ਨਾ ਸੀਗਾ ਉਹ ਤੁਨ ਕੋਟ ਦਾ ਪੜ੍ਹਨ ਵਾਲਾ ਸੀਗਾ। ਉਹਦੇ ਵਿੱਚ ਇਹ ਚੰਗਾ ਹੋਇਆ ਕਿ ਮੋਕਕੇ ਤੇ ਫੜਿਆ ਗਿਆ ਆਪਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਕੌਣ ਹੈ। ਜੇ ਕਿਤੇ ਨੇਦੇਸੇ ਦੇ ਹੰਦੀਰ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਤੇ ਉਦੋਂ ਆਪਾਂ ਵੱਧ ਪੈ ਜਣਾ ਸੀਗਾ। ਸੋ ਅਸੀਂ ਮੈਂ ਸੀਪੀ ਦੇ ਨਾਲ ਵੀ ਪੁਲਿਸ ਪ੍ਰਸ਼ਦਨ ਦੇ ਨਾਲ ਵੀ ਮੀਟਿੰਗ ਕੀਤੀ ਹੈ। ਉਹਨਾਂ ਨੂੰ ਕਿਹਾ ਕਿ ਜਿੰਨੀ ਵੱਧ ਤੋਂ ਵੱਧ ਸਖਤ ਤਾਰਾ ਜੇ ਵੀ ਲੱਗਦੀ ਹੈ ਉਹ ਕਾਨੂੰਨ ਦੀ ਧਾਰਾ ਲਾਈ ਜਾਵੇ ਇਦਾਂ ਦੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਾ ਜਾਵੇ। ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਇਦਾਂ ਦੀਆਂ ਘਟਰਾਵਾਂ ਕਰਦੇ ਆ ਉਹਨਾਂ ਨੂੰ ਜੇਲ੍ਹ ਤੋਂ ਬਾਅਦ ਕਿਸੇ ਵੀ ਹਾਲਤ ਵਿੱਚ ਨਾ ਆਉਣ ਦਿੱਤਾ ਜਾਵੇ। ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਕਿ ਕਿਹੜੇ ਬੰਦੇ ਦੇ ਇੰਨਾ ਕੋਏ ਛੇ ਰਾਤ ਜਿਹੜੀ ਕਦਾਈਆ ਆਪ ਕੀਤੀ ਆ ਜਾਂ ਕਿਸੇ ਨੇ ਕਰਾਈ ਆ ਸੋ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਪੰਜਾਬ ਸਰਕਾਰ ਬਾਬਾ ਸਾਹਿਬ ਅੰਬੇਦਕਰ ਦੀ ਪਹਿਲੀ ਸਰਕਾਰ ਆ ਪੰਜਾਬ ਦੀ ਜਿਹਦਾ ਇੰਨਾ ਮਾਨ ਸਤਕਾਰ ਕਰਦੀ ਹੈ ਉਹ ਹਰ ਦਫ਼ਤਰ ਦੇ ਵਿੱਚ ਅਸੀਂ ਉਹਨਾਂ ਦੀ ਫੋਟੋ ਲਾਈ ਹੈ ਕਿਸੇ ਵੀ ਪੱਖੋਂ ਕੋਈ ਕਦਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਪਰ ਦਿਨ ਦੁੱਖ ਥੋੜਾ ਜਿਹਾ ਇਹ ਕਿ ਦੁਪਹਿਰੇ ਘਟਰਾ ਵਾਪਰ ਕੇ 2 ਵਜੇ ਸਾਹਮਣੇ ਵੀ ਸਾਡੇ ਉਸ ਸਮੇਂ ਇੱਥੇ ਰਸ਼ ਹੋਊਗਾ ਕਿਹਦਾ ਫੇਲਿਅਰ ਸਮਝੀਏ ਨੇ ਫੇਲਿਅਰ ਜਿਹੜਾ ਦੇਖੋ ਇਹ ਤਾਂ ਕੋਈ ਬੰਦਾ ਉਹ ਪਹਿਲਾਂ ਪੌੜੀ ਲੱਗੀ ਸੀ ਕੋਈ ਪ੍ਰੋਗਰਾਮ ਕਰਨਾ ਹੈ ਕਿਸੇ ਦੇ ਸ਼ਾਮ ਨੂੰ ਤੇ ਉਹਦੇ ਕਰਕੇ ਹੋ ਸਕਦਾ ਵੀ ਆਲੇ ਦੁਆਲੇ ਵਾਲਿਆਂ ਨੂੰ ਇਹ ਪਤਾ ਹੀ ਨਾ ਲੱਗਾ ਹੋਵੇ ਵੀ ਇਹ ਬੰਦਾ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ ਉਹ ਬੰਦਾ ਇਹ ਵੇਖ ਕੇ ਹੀ ਬੰਦਾ ਕਟਰਾ ਕਰ ਗਿਆ ਪਰ ਅਸੀਂ ਨਿੰਦਾ ਕਰਦੇ ਆ ਇਸ ਕਟਰਾ ਦੀ ਔਰ ਜਿੰਨਾ ਵੀ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਜਿਹੜੀ ਇਸ ਬੰਦੇ ਦੇ ਖਿਲਾਫ ਅਸੀਂ ਕਰਾਂਗੇ ਪਰ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਬੰਮ ਪੈ ਰਹੇ ਨੇ ਤੇ ਉਸ ਤਰ੍ਹਾਂ ਬਾਬਾ ਸਾਹਿਬ ਉਮੀਦ ਕਰਦਾ 26 ਜਨਵਰੀ ਦਾ ਦਿਨ ਜਾਣ ਕੇ ਇਸ ਤਰ੍ਹਾਂ ਦਿਨ ਚੁੜਿਆ ਗਿਆ ਔਰ ਸਰਕਾਰ ਦਾ ਫੇਲਰ ਹੈ ਪ੍ਰਤਾਪ ਬਾਜਵਾ ਜੀ ਵਿਹਲੇ ਆ ਹਮ ਉਹਨਾਂ ਨੂੰ ਕੋਈ ਕੰਮ ਨਹੀਂ ਹਮ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਾਂਗਰਸ ਨੇ ਪੰਜਾਬ ਨੂੰ ਪਿਛਲੇ 50 ਸਾਲਾਂ ਚ ਕਈ ਵਾਰ ਜਿਹੜਾ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਹਨਾਂ ਦੀਆਂ ਫਿਰਕਾਪਸਤ ਨੀਤੀਆਂ ਨੇ ਲੋਕਾਂ ਨੂੰ ਆਪਸੀ ਲੜਾਉਣ ਵਾਲੀਆਂ ਨੀਤੀਆਂ ਨੇ ਆਲਰੇਡੀ ਪਹਿਲਾਂ ਹੀ ਪੰਜਾਬ ਦਾ ਬਹੁਤ ਕਹਾਣ ਕੀਤਾ ਵੇਦੀ ਨੰਦ ਬੇਅਤੀਆ ਵਿਹਲੇ ਲੀਡਰਾਂ ਨੂੰ ਕਿ ਤੁਸੀਂ ਹਰ ਗੱਲ ਦੇ ਉੱਤੇ ਆ ਕੇ ਜਿਹੜੀ ਅੱਗ ਦੇ ਉੱਤੇ ਕੱਖ ਪਾਉਂਦੇ ਹੋ ਇਹ ਨਾ ਪਾਇਆ ਕਰੋ ਪੰਜਾਬ ਆ ਪੰਜਾਬ ਨੂੰ ਬਚਾਈਏ ਕੋਈ ਕਟੜਾ ਹੁੰਦੀ ਆ ਦੇਖੋ ਦਿਨ ਦਿਹਾੜੇ ਆ ਦਿਨ ਦਿਹਾੜੇ ਕੋਈ ਬੰਦਾ ਜਲ ਗਿਆ ਪ੍ਰਤਾਪ ਬਾਜਵਾ ਸਰਕਾਰ ਦਾ ਕੀ ਕਸੂਰ ਹੈ ਜੀ ਦੱਸੋ ਜਾ ਉਹ ਕਹਿੰਦੇ ਫੇਲੀਅਰ ਹੈ ਜੀ ਅੱਜ 26 ਕੀ ਫੇਲੀਅਰ ਦੱਸੋ ਕੀ ਫੇਲੀਅਰ ਸਰਕਾਰ ਨੂੰ ਚਿੰਦਾ ਸੀ ਕੋਈ ਇਸ ਤਰ੍ਹਾਂ ਦੀ ਸਰਕਾਰ ਸਰ ਵੀ ਗੱਲ ਸੀ ਹਾਈ ਸਕਿਉਰਟੀ ਆ ਦਿਨ ਤੋਂ ਜੋ ਹੋ ਰਿਹਾ ਹੈ ਸੁਣੋ ਉਹਨਾਂ ਨੇ ਕਹਿ ਨਹੀਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਤਾਪ ਬਾਜਵਾ ਵਿਹਲਾ ਬੰਦਾ ਕੀ ਮੂਫੀ ਫੀਡ ਸੋਵਰਨ ਲੈਂਡ ਉਹ ਮਿਲਨੀ ਨਹੀਂ ਕਿਤੇ ਸਮਝ ਦੇ ਕਿ ਬਖਲਾੜ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਉੱਥੇ ਪਹੁੰਚ ਜਾਂਦੇ ਇਹਨਾਂ ਦੇ ਰਾਜਾਂ ਚ ਨਹੀਂ ਹੁੰਦਾ ਦਾ ਇਹ ਤੇ ਉਹ ਉਹਦਾ ਹੋਰ ਕੋ ਬੰਦਾ ਕੋ ਨਵਾਂ ਬੰਦਾ ਗੱਲ ਕਰੇ ਕਾਂਗਦੇ ਨੇ 50 ਸਾਲਾਂ ਜਿਹੜਾ ਪੰਜਾਬ ਨੂੰ ਜਾੜ ਦਿੱਤਾ ਤੇ ਪ੍ਰਤਾਪ ਬਾਜਵਾ ਫਿਰ ਆ ਗਿਆ ਹੱਤਾ ਤੇ ਖਲੋ ਜਾਂਦਾ ਜੀ ਆਹ ਫੈਲੀਆ ਦੀ ਜੀ ਆਹ ਫੈਲੀਆ ਕੋਈ ਫੈਲੀਆ ਨਹੀਂ ਬੰਦਾ ਮੋਕੇ ਤੇ ਫੜਿਆ ਗਿਆ ਜਿਹੜਾ ਵੀ ਬੰਦਾ ਗੜਬੜ ਕਰੂਗਾ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਕੋਈ ਐਦਾ ਦੀ ਗੱਲ ਕਰੂਗਾ ਉਹਨੂੰ ਸਭ ਤੋਂ ਸਖਤ ਕਾਨੂੰਨੀ ਸਜ਼ਾ ਦਾਂਗੇ ਅੱਛਾ ਜਿਹੜੀ ਚੀਜ਼ ਉਹਦੇ ਕੋਲ ਜਵਰਨਸ਼ੀਲ ਸੀ ਉਹ ਕਿੱਥੋਂ ਆਦੀ ਸੀ ਕਿੱਥੋਂ ਸੀ ਨਹੀਂ ਨਹੀਂ ਉਹ ਉਹ ਜੇ ਪੁਲਿਸ ਜਾਂਚ ਕਰਦੀ ਉਹ ਪੁਲਿਸ ਜਾਂਚ ਕਰਦੀ ਆ ਕਮਿੰਦਰ ਸਾਹਿਬ ਨਾਲ ਮੀਟਿੰਗ ਕੀਤੀ ਸੀ ਪੁਲਿਸ ਜਾਂਚ ਕਰਦੀ ਆ ਉਹਦੀ ਜਾਂਚ ਜਦੋਂ ਹੋ ਗਈ ਕੰਪਲੀਟ ਵੈਸੇ ਇੱਕ ਪੱਖ ਜਿਹੜਾ ਪੁਲਿਸ ਦੇ ਆ ਰਹੀ ਸ਼ਾਮੀ ਦਿੱਤਾ ਪਰ ਉਹਦੀ ਜਾਂਚ ਕੰਪਲੀਟ ਹੋਣ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਸੀਪੀ ਸਾਹਿਬ ਖੁਦ ਜਿਹੜਾ ਇਹਦਾ ਖਲਾਸਾ ਕਰਦਗੇ ਚਾਹੁੰਦੇ ਆ ਕਿ ਬਰੀਕੀ ਨਾਲ ਜਾਂਚ ਹੋ ਜੇ ਕੋਈ ਗੱਲ ਇਦਾਂ ਦੀ ਰਹਿ ਨਾ ਜਾਵੇ ਅੱਛਾ ਜੇ ਜਿਹੜੀ ਸੂਬੇ ਚ ਹੁਣ ਰਾਜਨੀਤੀ ਗਰਮਾ ਗਈ ਹੈ ਜਿਹੜੀ ਸਾਰੀ ਜਿਹੜੀ ਕਹਿ ਰਹੇ ਆ ਕਿ ਸਰਕਾਰ ਦੇ ਉੱਤੇ ਹੈ ਫੇਲੀਅਰ ਮੰਨਦੇ ਉਹਦੇ ਤਾਂ ਕੀ ਕੋਈ ਫੇਲੀਅਰ ਨਹੀਂ ਜੀ ਕੋਈ ਫੇਲੀਅਰ ਨਹੀਂ ਸਰਕਾਰ ਬਿਲਕੁਲ ਦੇਖੋ ਇਹ ਰਾਤ ਕੀ ਡਮ ਆ ਅਸੀਂ ਸਾਨੂੰ ਜਦੋਂ ਪਤਾ ਲੱਗਾ ਉਸੇ ਲਈ 10 ਵਜੇ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਆ ਅਸੀਂ ਉਸੇ ਦੇ ਰਾਤ ਆ ਕੇ 2 ਐਮਐਲਏ ਮੇਰੇ ਨਾਲ ਆਇਆ ਕੋਈ ਕਿਸੇ ਕਿਸਮ ਦਾ ਫੇਲੀਅਰ ਨਹੀਂ ਜਿਹੜੀ ਵਿਰੋਧੀ ਧਿਰ ਹੈ ਇਹਨੂੰ ਲੱਗਦਾ ਬਸ ਕਿਉਂਕਿ ਵਹਿਲੇ ਆ ਇਹਨਾਂ ਕੋਈ ਕੰਮ ਨਹੀਂ ਹਮ ਸਭ ਦੇਖ ਦੀ ਗੱਲ ਇਹ ਵਹਿਲੇ ਤੋਂ ਦੇ ਫਿਰਦੇ ਆ ਕੋਈ ਇਹਨਾਂ ਨੂੰ ਪੁੱਛਦਾ ਨਾ ਇਹਨਾਂ ਦਾ ਕੋ ਪਿੰਡਾਂ ਜਿਹਦਾ ਆਰਨਾ ਕੋ ਲੈਣਾ ਨਾ ਕੋ ਦੇਣਾ ਕਿਤੇ ਕੋ ਗੱਲ ਨਹੀਂ ਬਸ ਇਹ ਲਵਦੇ ਦਿੰਦੇ ਕਿਤੇ ਮਾੜੀ ਜੀ ਕਰਨਾ ਹੋ ਗਈ ਚਲੋ ਜੀ ਚਲੋ ਚਲੋ ਜੀ ਸਰਕਾਰ ਨੇ ਆ ਦਾ ਪੈਸਾ ਕਰਿਆ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਆਪਣੇ ਪੀਰਾਂ ਫਕੀਰਾਂ ਆਪਣੇ ਵੱਡੇ ਵੱਡੇ ਦਿਆਂ ਬਾਬਾ ਸਾਹਿਬ ਬੇਦਕਰ ਆਪਣੇ ਸ਼ਹੀਦਾਂ ਦਾ ਆਪਣੇ ਇਹ ਲੋਕ ਜਿੰਨਾ ਕਰਕੇ ਅਸੀਂ ਅੱਜ ਬਾਬਾ ਸਾਹਿਬ ਬੇਦਕਰ ਕਰ ਕੈਸਾ ਨਹੀਂ ਹੋਣ ਜਿਹੜੀ ਆ ਇਨਦਾ ਕੋਈ અપਮਾਨ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ ਤੇ ਸਭ ਤੋਂ ਸਖਤ ਕਾਨੂੰਨੀ ਕਾਰਵਾਈ ਅਸੀਂ ਜਿਹੜੇ ਥਾਣਿਆਂ ਤੇ ਉੱਤੇ ਕਹਿ ਰਹੇ ਨੇ ਉਹਦੇ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਥਾਣੇ ਵੀ ਜਿਹੜਾ ਹੋਏ ਉਹ ਜਿਹੜੇ ਉਹਦੇ ਬੰਦੇ ਫੜੇ ਵੀ ਗਏ ਜੇਲ੍ਹਾਂ ਚ ਚਲ ਗਏ ਜਿੰਨੇ ਬੰਦੇ ਸੀਗੇ ਜਿੰਨਾਂ ਨੇ ਸ਼ੈਤਾਨੀ ਕੀਤੀ ਇਹਨਾਂ ਨੂੰ ਪਤਾ ਨਹੀਂ ਹੈ ਪਾਕਿਸਤਾਨ ਦੇ ਵਿੱਚ ਅਗਵਾੜੇ ਆਪਣਾ ਹਰ ਤੱਕ ਪੰਜਾਬ ਚ ਕੌਣ ਗਰਬਰ ਕਰਦਾ ਜਾ ਜੇ ਹੁੰਦੀ ਆ ਵਿਦੇਸ਼ੀ ਤਾਕਤਾਂ ਕਾਦੀਆਂ ਪੰਜਾਬ ਦੇ ਵਿੱਚ ਕੁਝ ਮਤਲਬ ਇੰਨੇ ਲੋਕ ਨੇ ਜਿਹੜੇ ਪੰਜਾਬ ਨੂੰ ਸ਼ਾਂਤ ਨਹੀਂ ਵੇਖਣਾ ਚਾਹੁੰਦੇ ਤੇ ਸਾਡੀ ਪੁਲਿਸ ਇੰਨੀ ਮਤਲਬ ਕਾਰਗਰ ਆ ਸਾਰੇ ਉਹ ਬੰਦੇ ਫੜਲੇ ਜਿਹੜੇ ਜਿਨ੍ਹਾਂ ਨੇ ਇਕ ਧਰਾਵਾ ਕੀਤੇ ਇਕ ਅਗੇ ਕਬਦੌਨ ਦੀ ਲੋੜ ਦੀ ਪੰਜਾਬ ਦੇ ਚਮਨ ਮਾਨ ਆ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਆ ਇਹਨਾਂ ਲੀਡਰਾਂ ਨੂੰ ਬੇਨਤੀ ਆ ਕਿ ਯਾਰ ਇਹ ਕਿਉਂ ਬਲਦੀ ਦੇ ਉੱਤੇ ਕੱਖ ਪਾਉਂਦੇ ਹੋ ਕਹਿੰਦੇ ਸੀ ਘਬਰਾਏ ਨੇ ਬਾਰਡਰ ਸਟੇਟ ਆ ਸਾਨੂੰ ਟੈਨਸ਼ਨ ਲੱਗ ਜਾਈ ਬੜੀ ਟੈਨਸ਼ਨ ਇਹਨਾਂ ਨੂੰ ਲੱਗਦੀ ਇਹਨਾਂ ਨੂੰ ਤਾਂ ਟੈਨਸ਼ਨ ਦੀ ਐਡੇ ਟਾ ਮੋਟੇ ਹੋਏ ਆਗੇ ਇਹ ਟੈਨਸ਼ਨ ਆ ਨਾ ਐਡੇ ਟਾ ਵੱਡੇ ਢੱਡ ਕੱਡੇ ਇਹਨਾਂ ਨੇ ਟੈਨਸ਼ਨ ਨਾ ਬੜੇ ਮੋਟੇ ਹੋ ਗਏ ਇਹਨਾਂ ਇਹ ਇਹ ਨੂੰ ਟੈਨਸ਼ਨ ਨੂੰ ਟੈਨਸ਼ਨ ਦੀ ਆ ਵੀ ਕਿਹਤਾਂ ਕਹਿੰਦੇ ਬਾਰਡਰ ਬੈਲਟਾ ਪੰਜਾਬ ਦੇ ਜਦੋਂ ਗੱਲ ਨਹੀਂ ਗਈ ਜਦੋਂ ਸਰਕਾਰ ਆ ਨਹੀਂ ਗਈ ਇਹ ਲੋਕ ਸਤਾ ਜਿਹੜਨ ਗਿੱਜੇ ਹੀ ਉਹਨੇ ਇਦਾਂ ਤੜਫਦੇ ਫਿਰਦੇ ਆ ਜਿੱਦਾਂ ਨਾ ਮੱਛਲੀ ਪਾਣੀ ਤੋਂ ਬਿਨਾਂ ਫਿਰਦੀ ਬਸ ਆ ਇੰਨੀ ਗੱਲ ਕੋ ਕੋ ਗੱਲ ਨਹੀਂ ਕੋ ਬਾਹਰ ਹੁਣ ਕੱਲ ਫੇਰ ਪ੍ਰੈਸ ਕਾਨਫਰੰਸ ਹੋ ਧਰਨੇ ਕਰਨ ਲਾਂ ਆ ਰਹੇ ਤੇ ਕੱਲ ਕਹ ਰਹੇ ਜੀ ਅਸੀਂ ਦੁੱਧ ਨਾਲ ਇਹ ਮੂਰਤੀ ਨਵਾਣੀ ਹੈ ਜੀ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਕਰ ਦਿਓ ਕੀ ਕਰਦੇ ਉਹਨਾਂ ਦੇ ਕਰਨਾ ਕੀ ਕੋਫਤ ਪੜ ਅਸੀਂ ਮਤਲਬ ਅਜੀ ਤਾਂ ਤੁੰਦਤਾ ਬਾਬਾ ਸਾਹਿਬ ਬੇਦਖਰਦਾ ਇਹਨੂੰ ਪੁੱਛੋ ਜਿਹੜਾ ਪ੍ਰਤਾਪ ਬਾਜੂਏ ਨੂੰ ਕਿੰਨੀ ਜਣਾ ਕਾਂਗਰਸ ਦੀ ਸਰਕਾਰ ਆਈ ਪੰਜਾਬ 'ਚ ਕਦੀ ਇਹਨਾਂ ਨੇ ਲਾਇ ਕਿਤੇ ਉਹਦੀ ਤਸਵੀਰ ਲਾਇ ਕਿਤੇ ਕੋਈ ਗੱਲ ਕੀਤੀ ਸਰਬੱਤ ਭਵਨ ਸੰਗਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਦਫ਼ਤਰ ਦੇ ਵਿੱਚ ਉੱਤੋਂ ਲੈ ਕੇ ਥੱਲੇ ਤੱਕ ਤਹਿਸੀਲ ਦੇ ਹਰ ਦਫ਼ਤਰ ਦੇ ਵਿੱਚ ਜਿੱਥੇ ਸਾਡਾ ਅਧਿਕਾਰੀ ਬੈਠਦਾ ਉੱਥੇ ਪਿੱਛੇ ਸਾਡੀ ਬਾਬਾ ਸਾਹਿਬ ਦੀ ਫੋਟੋ ਲੱਗੀ ਹੈ ਉਹਦੇ ਅਸੀਂ ਕਿਹਨੂੰ ਇਜਾਜ਼ਤ ਦੀ ਦਾਂਗੇ ਕਿ ਬਾਬਾ ਸਾਹਿਬ ਬੇਦਖਰਦੀ ਤਸਵੀਰ ਨੂੰ ਹੱਥ ਲਾ। ਅੱਛਾ ਵਿਜੇ ਸੰਪਲਰ ਦਾ ਵੀ ਟਵੀਟ ਆ ਕਿਤੇ ਗਲਿਆਰੇ ਦੇ ਵਿੱਚ ਇਸ ਤਰ੍ਹਾਂ ਦੀ ਕਟਾਂ ਕਟੀਆਂ। ਮੈਂ ਕਹੀ ਜਾਂਦਾ ਇਹ ਇਹ ਮਤਲਬ ਦੇਖੋ ਇਹ ਤੋਂ ਮਤਲਬ ਮੈਂ ਤਾਂ ਇਹ ਕਹਾਂ ਕਿ ਨੰਨਜੋਗ ਹੈ। ਦੁਖਦਾਈ ਕਿ ਇੱਕ ਦੇ ਇੱਕ ਤੇ ਗਲਿਆਰੇ ਦੇ ਲਾ ਲਓ। ਅੱਜ ਦੁਪਹਿਰੇ ਹੋ ਗਈ। ਲੋਕਾਂ ਦੇ ਸਾਹਮਣੇ ਹੋ ਗਈ। ਇਸ ਕਰਕੇ ਮੈਂ ਤੇ ਤੁਹਾਨੂੰ ਪਹਿਲਾਂ ਦੱਸਿਆ ਪਰ ਬੜੀ ਨੰਨਜੋਗ ਹੈ ਤਾਂ ਹੀ ਹੁਣ ਇਹ ਆਏ ਕਿ ਸਾਨੂੰ ਬੜਾ ਇੱਕ ਗੱਲ ਦਾ ਦੁੱਖ ਲੱਗਾ ਕਿ ਜਿਆ ਮਤਲਬ ਇਹ ਕੱਲ ਕਿੱਦਾਂ ਹੋ ਗਈ। ਇੱਥੇ ਭੀੜ ਭੀੜਾ ਦਾ ਇਲਾਕਾ ਸਾਰਾ ਹੈ। ਅੱਛਾ ਕੋਈ ਫੈਮਿਲੀ